ਗ੍ਰਨੇਡ ਹਮਲੇ ਮਾਮਲੇ ਦੇ ਵਿੱਚ Highcourt ਤੋਂ Partap Bajwa ਨੂੰ ਵੱਡੀ ਰਾਹਤ ਮਿਲੀ ਹੈ। ਜੀ ਹਾਂ, 22 ਅਪ੍ਰੈਲ ਤੱਕ ਬਾਜਵਾ ਖਿਲਾਫ ਕੋਈ ਕਾਰਵਾਈ ਨਹੀਂ ਹੋਏਗੀ। Highcourt ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਹੈ। Highcourt ਨੇ ਪੰਜਾਬ ਸਰਕਾਰ ਨੂੰ ਡਿਟੇਲ ਵਿੱਚ ਜਵਾਬ ਦਾਖਲ ਕਰਨ ਦਾ ਹੁਕਮ ਦਿੱਤਾ ਹੈ।
ਹਾਂ, ਅਸੀਂ ਉਹ ਕਨਫਰੰਟ ਕੀਤਾ ਕਿ ਪਲੇ ਕਰੋ ਇੱਥੇ ਕੋਰਟ 'ਚ। ਅਸੀਂ ਨਾਲ ਜਿਹੜੀ ਪੂਰੀ ਰਿਕਾਰਡਿੰਗ ਇਹਨਾਂ ਦੀ, ਜਿਹੜਾ ਉਹ ਕੀ ਹੈਗਾ ਨਿਊਜ਼ ਚੈਨਲ 18 ਤੁਹਾਡਾ, ਉੱਥੇ ਜਿਹੜਾ ਇਹਨਾਂ ਨੇ ਕਟਹਿਰੇ 'ਚ ਬੋਲ ਕੇ ਜਿਹੜਾ ਇਹਨਾਂ ਨੇ ਸਾਰੀਆਂ ਗੱਲਾਂ ਪੁੱਛੀਆਂ, ਉਹ ਸਾਰਾ ਐਜ਼ ਏ ਹੋਲ ਦੇਖੋ ਕੀ ਕਹਿਣਾ ਚਾਹੁੰਦੇ ਆ ਉਹ। ਉਹ ਤਾਂ ਇੱਕ ਲਾਈਨ 'ਚ ਆਈ ਆ ਇਹ ਇਸ਼ੂ ਕਿ ਵੀ ਇੰਨੇ ਬੰਬ ਜਿਹੜੇ ਆਏ ਆ, ਇੰਨੇ ਯੂਜ਼ ਹੋ ਗਏ ਆ ਤੇ ਇੰਨੇ ਅਨਟ੍ਰੇਸਡ ਆ। Does it amount to sovereignty of the country? What you know, ਕੀ ਮੈਂ ਤੁਹਾਨੂੰ ਪੰਜਾਬੀ ਚ ਦੱਸਾਂ, ਇਸ ਤਰ੍ਹਾਂ ਦੀ ਬੇਬੁਨਿਆਦ FIR ਕਦੇ ਨਹੀਂ ਸਟੈਂਡ ਕਰ ਸਕਦੀ।
ਇੱਕ ਹੋਰ ਗੱਲ ਹੋਈ ਹੈ ਕਿ ਲੀਡਰ ਆਫ ਆਪੋਜੀਸ਼ਨ ਨੇ ਔਰ ਕਾਫੀ ਲੰਬਾ ਪੋਲੀਟੀਸ਼ੀਅਨ ਨੇ ਉਹਨਾਂ ਦਾ।
ਚਲੋ ਮੈਂ ਤਾਂ ਛੱਡਤਾ ਕਿ ਕੋਈ ਵੀ ਇੰਡੀਵਿਜੂਅਲ ਹੁੰਦਾ, ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ, you can't stifle the voice of the people. If somebody just giving you information ਕਿ ਬੀ ਅਲਰਟ, ਰੈੱਡ ਅਲਰਟ ਆ ਉਹਨਾਂ ਦੀ, ਇੱਕ leader of the opposition he red alert ਕਰੂਗਾ ਗਵਰਨਮੈਂਟ ਨੂੰ, ਹੋਰ ਕੌਣ ਕਰੂਗਾ? ਇਹ ਪਰਪਸ ਸੀ ਉਹਨਾਂ ਦੀ ਸਟੇਟਮੈਂਟ ਦਾ।
ਇੱਕ ਹੋਰ ਕਲੈਰਿਟੀ ਕਰ ਦਿਓ, ਕੋਈ ਸਟੇਟਮੈਂਟ ਫਰਦਰ ਨਹੀਂ ਦੇ ਸਕਣਗੇ 22 ਤੱਕ?
सर, कोई जानकारी मिली है कि कोई और भी धाराएं जोड़ी गई है क्या FIR में, क्योंकि खबर आ रही थी जांच के बाद?
आपको खबरें बहुत गलत आती हैं, अभी कोई नहीं जुड़ी हुई।
सर, वही जानने की कोशिश कर रहे हैं।
Punjab Police is cited.
hello, Thank you.
ਤਾਂ APS Deol ਸੀਗੇ ਜਿਨ੍ਹਾਂ ਨੇ ਸਟੇਟਮੈਂਟ ਦਿੱਤੀ ਹੈ।
ਅੱਜ ਕੋਰਟ ਸੁਣਵਾਈ ਹੋਈ ਹੈ। ਗ੍ਰੇਨੇਡ ਹਮਲੇ ਮਾਮਲੇ 'ਚ Highcourt ਤੋਂ Partap Bajwa ਨੂੰ ਇੱਥੇ ਰਾਹਤ ਮਿਲੀ ਹੈ। FIR ਉਹਨਾਂ ਦੇ ਖਿਲਾਫ ਦਰਜ ਹੋਈ ਸੀ। ਹਾਲਾਂਕਿ ਬੀਤੇ ਦਿਨ ਜਿਹੜਾ ਹੈ ਉਹਨਾਂ ਤੋਂ ਪੁੱਛ ਕੇ ਸਵਾਲ ਜਵਾਬ ਕੀਤੇ ਗਏ। ਬਹਰਹਾਲ ਉਹਨਾਂ ਨੇ ਕੋਰਟ ਦੇ ਵਿੱਚ ਰੁਖ ਕੀਤਾ। FIR ਉਹਨਾਂ ਦੇ ਖਿਲਾਫ ਹੋਈ ਹੈ, ਉਸ ਨੂੰ ਰੱਦ ਕਰਨ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ। ਉਹਨਾਂ ਦੇ ਵਕੀਲ ਵੱਲੋਂ ਤੱਥ ਪੇਸ਼ ਕੀਤੇ ਗਏ। ਫਿਲਹਾਲ Highcourt ਨੇ ਉਹਨਾਂ ਨੂੰ ਰਾਹਤ ਦਿੱਤੀ ਹੈ। ਪੰਜਾਬ ਸਰਕਾਰ ਨੂੰ ਹੁਕਮ ਦਿੱਤਾ 22 ਤਰੀਕ ਤੱਕ ਕੋਈ ਐਕਸ਼ਨ ਨਹੀਂ ਲਿਆ ਜਾਏਗਾ। Highcourt ਨੇ ਸਰਕਾਰ ਨੂੰ ਡਿਟੇਲ ਵਿੱਚ ਫਿਲਹਾਲ ਜਵਾਬ ਦਾਖਲ ਕਰਨ ਦਾ ਹੁਕਮ ਦਿੱਤਾ ਹੈ। ਸੋ ਉਹਨਾਂ ਦੇ ਵਕੀਲ ਵੱਲੋਂ Partap Bajwa ਦੇ ਜਿਸ ਤਰ੍ਹਾਂ ਦੇ ਨਾਲ ਦਲੀਲ ਦਿੱਤੀ ਗਈ ਹੈ ਕਿ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਤੇ ਜਿਹੜੇ ਨੇ ਉਹਨਾਂ ਨੇ ਬਿਆਨ ਦਿੱਤਾ ਹੈ, ਲੇਕਿਨ ਇਸ ਤਰ੍ਹਾਂ ਦੇ ਨਾਲ FIR ਕੋਈ ਸਟੈਂਡ ਨਹੀਂ ਰੱਖਦੀ ਹੈ, ਉਹਨਾਂ ਆਪਣਾ ਪੱਖ ਰੱਖਿਆ ਹੈ। ਸੋ ਬਹਰਹਾਲ
High court ने नोटिस इशू कर दिया है, पिटीशन की कॉग्निजेंस लेते हुए स्टेट को जवाब मांगा है और 22 तक इनकी अरेस्ट पर पाबंदी लगा दी गई है और इनको जो सारे इशू जो रेज हुए हैं वो थ्रेडबेयर आगे डिस्कशन के लिए आर्ग्यू होंगे।
और सर, आपने प्रिलिमिनरी इन्वेस्टिगेशन के ऊपर भी कुछ बोला है?
प्रिलिमिनरी इंक्वायरी होती है। Preliminary inquiry is must under the new code, which they have not done. That is a fundamental defect. That was my main argument कि FIR stand नहीं कर सकती बिना प्रिलिमिनरी इंक्वायरी और लेडी कांस्टेबल की सेटिस्फैक्शन पर एक लीडर ऑफ the opposition के खिलाफ FIR होना टोटली बेबुनियाद और गलत है।
और एक मेजर रिलीफ है, 22 तक अब अरेस्ट नहीं होगी।
हाँ जी, आप रिलीफ तो है ही।
ठीक।
ਤੇ APS ਦਿਓ ਸਾਡੇ।
ਸੋ ਰਿਲੀਫ ਜਿਹੜੀ ਹੈ ਮਿਲੀ ਹੈ 22 ਤਰੀਕ ਤੱਕ, 22 ਅਪ੍ਰੈਲ ਤੱਕ ਬਾਜਵਾ ਨਾ ਬਿਆਨਬਾਜ਼ੀ ਕਰਨ, ਇਹ ਵੀ ਕੋਰਟ ਨੇ ਕਿਹਾ। ਉੱਥੇ ਹੀ ਸਰਕਾਰ ਤੋਂ ਪੂਰੀ ਡਿਟੇਲ ਵਿੱਚ ਜਵਾਬ ਮੰਗਿਆ ਗਿਆ ਹੈ। ਗ੍ਰੇਨੇਡ ਹਮਲੇ ਮਾਮਲੇ ਵਿੱਚ ਅੱਜ ਸੁਣਵਾਈ ਹੋਈ ਤਾਂ ਕੋਰਟ ਨੇ ਫਿਲਹਾਲ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਹੈ। ਪ੍ਰੀਤ ਮਹਿਤਾ ਦੇ ਨਾਲ ਗੱਲ ਕਰਦੇ ਹਾਂ। ਪ੍ਰੀਤ, ਅੱਜ ਸਭ ਦੀਆਂ ਨਜ਼ਰਾਂ ਇਹ ਅੱਜ ਦੀ ਸੁਣਵਾਈ ਤੇ ਟਿਕੀਆਂ ਹੋਈਆਂ ਸਨ ਕਿ ਕੋਰਟ ਦਾ ਕੀ ਕੁਝ ਰੁਖ ਰਹਿੰਦਾ ਹੈ, ਕੀ ਕੁਝ ਹੋਇਆ ਜਦੋਂ ਕੋਰਟ ਸੁਣਵਾਈ ਸ਼ੁਰੂ ਹੋਈ ਹੈ?
ਦੇਖੋ, ਕਰੀਬ ਕਰੀਬ ਅੱਧਾ ਪੌਣਾ ਘੰਟਾ ਇਸ ਪੂਰੇ ਕੇਸ ਦੀ ਸੁਣਵਾਈ ਚੱਲੀ ਹੈ, ਕਿਉਂਕਿ ਜਿਸ ਤਰੀਕੇ ਨਾਲ FIR ਦਰਜ ਕੀਤੀ ਸੀ ਪ੍ਰਤਾਪ ਸਿੰਘ ਬਾਜਵਾ ਦੀ ਤਰਫ ਤੋਂ, ਕੱਲ ਸਵੇਰੇ ਮੈਂਸ਼ਨਿੰਗ ਕਰਕੇ ਇਮੀਡੀਏਟ ਸੁਣਵਾਈ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਕੱਲ ਉਹਨਾਂ ਨੂੰ ਰਾਹਤ ਨਹੀਂ ਮਿਲੀ, ਲੇਕਿਨ ਅੱਜ ਕਰੀਬ ਪੌਣਾ ਘੰਟਾ ਇਸ ਪੂਰੇ ਕੇਸ ਦੀ ਹੀਅਰਿੰਗ ਚੱਲੀ ਹੈ। ਪ੍ਰਤਾਪ ਸਿੰਘ ਬਾਜਵਾ ਦੀ ਤਰਫ ਤੋਂ ਸੀਨੀਅਰ ਐਡਵੋਕੇਟ APS Deol ਤੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਵਿਵੇਕ ਤਨਖਾ ਪੇਸ਼ ਹੋਏ ਸੀਗੇ ਤੇ ਉਹਨਾਂ ਨੇ ਬਾਰ-ਬਾਰ ਇੱਕੋ ਹੀ ਗੱਲ ਕੀਤੀ ਕਿ ਇਹ ਜਿਹੜੀ FIR ਹੈਗੀ ਹੈ, ਪੂਰੀ ਦੀ ਪੂਰੀ ਬੇਬੁਨਿਆਦ ਧਾਰਾਵਾਂ ਉੱਤੇ ਲਾਈ ਗਈ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਬਾਅਦ ਚ ਉਹਨਾਂ ਦੇ ਉੱਤੇ ਐਲੀਗੇਸ਼ਨਸ ਲਾਏ ਗਏ ਕਿ ਗ੍ਰੇਨੇਡ ਦੀ ਜਿਹੜੀ ਗੱਲ ਹੈ ਉਹਨਾਂ ਨੇ ਆਪ ਕੀਤੀ ਹੈ, ਜਦੋਂ ਕਿ ਉਹਨਾਂ ਨੇ ਕੱਲ ਵੀ ਆਪਣੀ ਪਟੀਸ਼ਨ 'ਚ ਸਾਫ਼ ਕਰ ਦਿੱਤਾ ਗਿਆ ਸੀ। ਪੁਲਿਸ ਨੂੰ ਜਦੋਂ ਸਟੇਟਮੈਂਟ ਦਿੱਤੀ ਹੈ ਕੱਲ ਸਾਰਾ ਦਿਨ, ਜਦੋਂ ਉਹਨਾਂ ਦੀ ਸਟੇਟਮੈਂਟ ਵੀ ਹੋਈ ਹੈ ਕਾਫੀ ਘੰਟੇ ਤੱਕ, ਉੱਥੇ ਵੀ ਉਹਨਾਂ ਨੇ ਸਾਰੇ ਐਵੀਡੈਂਸ ਦਿੱਤੇ ਨੇ ਕਿ ਇਹ ਜਿਹੜੀ ਜਾਣਕਾਰੀ ਉਹਨਾਂ ਨੇ ਗ੍ਰੇਨੇਡਸ ਦੀ ਦਿੱਤੀ ਸੀ, ਉਹ ਜਿਹੜੀ ਗ੍ਰੇਨੇਡਸ ਦੀ ਜਾਣਕਾਰੀ 9 ਅਪ੍ਰੈਲ ਨੂੰ ਇੱਕ ਸਮਾਚਾਰ ਪੱਤਰ ਦੀ ਖਬਰ ਦੇ ਹਿਸਾਬ ਨਾਲ ਦਿੱਤੀ ਗਈ ਸੀਗੀ ਤੇ ਇਸ ਕਰਕੇ ਜਿਹੜੀ ਧਾਰਾਵਾਂ ਲਾਈ ਗਈਆਂ ਨੇ, ਚਾਹੇ 353 ਲਾਈ ਗਈ ਹੈ, 353 2 ਤੇ 173 ਜਿਹੜੀ ਲਾਈ ਗਈ ਹੈ, ਉਹ ਬਿਲਕੁਲ ਗਲਤ ਹੈਗੀ ਹੈ। ਤੇ ਔਰ ਜਿਹੜੀ ਇਹਦੇ ਵਿੱਚ ਕਿਉਂਕਿ 3 ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਹੈਗਾ, ਤਾਂ ਇੱਕ ਲੇਡੀ ਕਾਂਸਟੇਬਲ ਕਿਵੇਂ ਡਾਇਰੈਕਟਲੀ ਆਪਣੇ ਆਪ ਸੈਟੀਸਫਾਈ ਹੋ ਕੇ ਕਿ ਹਾਂ, ਇਹ ਪੂਰੇ ਬਣਦਾ ਆਧਾਰ ਤੇ FIR ਦਰਜ ਕਰਤੀ, ਜਦੋਂ ਕਿ ਇਸ ਤਰੀਕੇ ਦੇ ਮਾਮਲੇ 'ਚ ਪਹਿਲਾਂ ਜਾਂਚ ਹੋਣੀ ਚਾਹੀਦੀ ਸੀ, DSP ਦੀ ਨਿਗਰਾਨੀ ਜਾਂਚ ਹੋਣੀ ਚਾਹੀਦੀ ਸੀ, ਉਹਨਾਂ ਦੇ ਆਦੇਸ਼ ਤੋਂ ਜਾਂਚ ਹੋਣੀ ਚਾਹੀਦੀ ਸੀ ਔਰ ਜਾਂਚ ਜੇ ਲੱਗਦਾ ਕਿ ਇਸ ਪੂਰੇ ਮਾਮਲੇ 'ਚ FIR ਦਰਜ ਕੀਤੀ ਜਾਣੀ ਹੈ ਤਾਂ ਕੀਤੀ ਜਾਣੀ ਚਾਹੀਦੀ ਸੀ। ਲੇਕਿਨ ਇਹ ਪੂਰੀ ਦੀ ਪੂਰਾ ਪੋਲੀਟੀਕਲ ਵੈਂਡੇਟਾ ਹੈ, ਕਿਉਂਕਿ ਲੀਡਰ ਆਫ ਆਪੋਜੀਸ਼ਨ ਰਹੇ ਨੇ, ਲਗਾਤਾਰ ਆਵਾਜ਼ ਉਠਾਉਂਦੇ ਰਹੇ ਨੇ ਤੇ ਹਾਈ ਕੋਰਟ ਦੇ ਵਿੱਚ ਇਸ ਕਰਕੇ ਉਹਨਾਂ ਨੇ ਇਸ ਪੂਰੇ ਮਾਮਲੇ ਦੀ FIR ਜਿਹੜੀ ਦਰਜ ਕੀਤੀ ਸੀ, ਉਹਨੂੰ ਰੱਦ ਕਰਨ ਦੀ ਮੰਗ ਕੀਤੀ ਗਈ। ਲੇਕਿਨ ਹਾਈ ਕੋਰਟ ਬਾਰ-ਬਾਰ ਇੱਕ ਗੱਲ, ਹਾਈ ਕੋਰਟ ਨੇ ਇੱਕ ਸਵਾਲ ਪੁੱਛਿਆ ਕਿ ਤੁਸੀਂ ਡਾਇਰੈਕਟਲੀ ਸਿੱਧਾ ਹੀ ਇਸ ਪੂਰੇ ਮਾਮਲੇ ਨੂੰ, FIR ਨੂੰ ਰੱਦ ਕਰਨ ਦੀ ਮੰਗ ਕਰ ਰਹੇ ਹੋ, ਤੁਸੀਂ ਐਂਟੀਸਪੇਟਰੀ ਬੇਲ ਕਿਉਂ ਨਹੀਂ ਪਾ ਰਹੇ? ਕਿਉਂਕਿ ਰੀਜ਼ਨ ਇਹ ਹੈਗਾ ਕਿ ਜੇ ਇਮੀਡੀਏਟਲੀ ਮਾਮਲਾ ਰੱਦ ਕਰ ਦਿੱਤਾ ਜਾਏਗਾ ਤਾਂ ਇਹਦੀ ਜਿਹੜੀ ਜਾਂਚ ਹੈਗੀ ਆ, ਟ੍ਰਾਇਲ ਕਿਵੇਂ ਚੱਲੇਗਾ?
ਜੀ
ਹਾਈ ਕੋਰਟ ਨੇ ਕਿਹਾ ਕਿ ਤੁਸੀਂ ਐਂਟੀਸਪੇਟਰੀ ਬੇਲ ਪਾ ਸਕਦੇ ਸੀਗੇ, ਲੇਕਿਨ ਜਿਹੜੇ ਉਹਨਾਂ ਦੇ ਵਕੀਲ ਸੀ ਬਾਜਵਾ ਦੇ, ਉਹਨਾਂ ਦੀ ਤਰਫ ਤੋਂ ਇੱਕੋ ਹੀ ਗੱਲ ਕਹੀ ਗਈ ਕਿ ਇਹ ਜਿਹੜੇ ਪੂਰਾ ਦਾ ਪੂਰਾ ਕੇਸ ਹੈਗਾ, ਬੇਬੁਨਿਆਦ ਧਾਰਾਵਾਂ ਉੱਤੇ ਲਾਇਆ ਗਿਆ, ਇਸ ਕਰਕੇ ਅਸੀਂ ਇਸ ਪੂਰੇ ਕੇਸ ਦੀ ਰੱਦ ਕਰਨ ਦੀ ਮੰਗ ਕੀਤੀ ਹੈ। ਤੇ ਉਹ ਤੋਂ ਬਾਅਦ ਪੰਜਾਬ ਸਰਕਾਰ ਦੀ ਤਰਫ ਤੋਂ ਰਿਪਲਾਈ ਮੰਗਿਆ ਗਿਆ ਔਰ ਪੰਜਾਬ ਸਰਕਾਰ ਨੇ ਕਿਹਾ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਪਹਿਲਾਂ ਸਟੇਟਮੈਂਟ ਦਿੱਤੀ ਸੀਗੀ, ਉਦੋਂ ਕਿਹਾ ਸੀਗਾ ਕਿ ਉਹਨਾਂ ਦਾ ਐਡਾ ਲੰਬਾ ਪੋਲੀਟੀਕਲ ਕੈਰੀਅਰ ਹੈਗਾ, ਉਹ ਸਰਕਾਰ 'ਚ ਕਾਫੀ ਅੰਦਰ ਤੱਕ ਜਾਣਦੇ ਨੇ, ਮੰਤਰੀ ਰਹੇ ਨੇ ਤੇ ਉਹਨਾਂ ਦੇ ਜਿਹੜੇ ਸੋਰਸਿਸ ਸੀਗੇ, ਉਹ ਜਿਹੜੇ ਸੋਰਸ ਹੈਗੇ ਨੇ, ਉਹ ਉਹਨਾਂ ਦੇ ਆਪਣੇ ਸੋਰਸ ਹੈਗੇ ਨੇ, ਇਸ ਕਰਕੇ ਉੱਥੇ ਕਿਤੇ ਵੀ ਉਹਨਾਂ ਨੇ ਅਖਬਾਰ ਦੀ ਗੱਲ ਨਹੀਂ ਕੀਤੀ। ਤੇ ਉਹ ਤੋਂ ਬਾਅਦ ਹਾਈ ਕੋਰਟ ਨੇ ਇੱਕੋ ਹੀ ਸਵਾਲ ਪੁੱਛਿਆ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਉਸ ਵੇਲੇ ਅਖਬਾਰ ਦੀ ਜਿਹੜੀ ਨਿਊਜ਼ਪੇਪਰ ਦੀ ਜਿਹੜੀ ਗੱਲ ਕਰ ਰਹੇ ਹੋ, ਉਹ ਕਿਉਂ ਨਹੀਂ ਦੱਸੀ ਗਈ? ਉਹ ਤੋਂ ਬਾਅਦ ਫਿਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਇੰਨੀ ਕੀ ਜਲਦੀ ਹੈਗੀ ਹੈ ਕਿ ਤੁਹਾਨੂੰ ਕਾਰਵਾਈ ਕਰਨੀ ਹੈ? ਹਾਈ ਕੋਰਟ ਨੇ ਸਰਕਾਰ ਤੋਂ ਇਹ ਸਵਾਲ ਪੁੱਛਿਆ ਕਿ ਤੁਸੀਂ ਕਿਆ ਅਗਲੀ ਤਰੀਕ ਤੱਕ ਰੁਕ ਸਕਦੇ ਹੋ ਕੋਈ ਕਾਰਵਾਈ ਕਰਨ ਤੋਂ, ਤੁਸੀਂ ਸਟੇਟਮੈਂਟ ਦੇ ਸਕਦੇ ਹੋ? ਲੇਕਿਨ ਪੰਜਾਬ ਸਰਕਾਰ ਦੀ ਤਰਫ ਤੋਂ ਇਸ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਉਹ ਰੁਕਦੇ ਆ, ਕਿਉਂਕਿ ਸਰਕਾਰੀ ਵਕੀਲ ਨੇ ਕਿਹਾ ਕਿ ਸਾਨੂੰ ਕੋਈ ਇੰਸਟਰਕਸ਼ਨ ਨਹੀਂ ਹੈ। ਬਾਵਜੂਦ ਇਹਦੇ ਹਾਈ ਕੋਰਟ ਨੇ ਫਿਰ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਡਿਟੇਲਡ ਰਿਪਲਾਈ ਫਾਈਲ ਕਰੋ ਔਰ ਡਿਟੇਲਡ ਰਿਪਲਾਈ 22 ਅਪ੍ਰੈਲ ਤੱਕ ਫਾਈਲ ਕਰਨੀ ਹੈ। ਔਰ ਉਹ ਤੋਂ ਬਾਅਦ ਪੰਜਾਬ ਸਰਕਾਰ ਨੂੰ ਕਹਤਾ ਕਿ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇਸ FIR ਦੇ ਤਹਿਤ ਕੋਈ ਵੀ ਕਾਰਵਾਈ ਅਗਲੀ ਸੁਣਵਾਈ ਤੱਕ, ਯਾਨੀ ਕਿ 22 ਅਪ੍ਰੈਲ ਤੱਕ ਨਹੀਂ ਕਰੋਗੇ। ਅਰੈਸਟ ਹੋ ਗਈ ਹੈ, ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਨਹੀਂ ਹੋਏਗੀ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਇੱਕ ਹਦਾਇਤ ਦਿੱਤੀ ਗਈ ਹੈ ਕਿ ਇਸ ਪੂਰੇ ਮਾਮਲੇ 'ਚ ਤੁਸੀਂ ਹੁਣ ਅਗਲੀ ਸੁਣਵਾਈ ਤੱਕ ਕੋਈ ਸਟੇਟਮੈਂਟ ਵੀ ਜਾਰੀ ਨਹੀਂ ਕਰੋਗੇ। ਜੀ।
ਬਿਲਕੁਲ, ਇੱਥੇ ਜੋ ਸਾਫ਼ ਤੌਰ ਤੇ ਇਨਸਟਰਕਸ਼ਨ ਦਿੱਤੀਆਂ ਗਈਆਂ ਕਿ ਪ੍ਰਤਾਪ ਬਾਜਵਾ ਕੋਈ ਬਿਆਨ ਜਿਹੜਾ ਹੈ ਇਸ ਦੌਰਾਨ ਨਾ ਦੇਣ, ਲੇਕਿਨ ਸਰਕਾਰ ਤੋਂ ਹੁਣ ਡਿਟੇਲ ਰਿਪੋਰਟ ਮੰਗੀ ਗਈ ਹੈ। ਔਰ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਦੇ ਜਿਹੜੇ ਆਗੂ ਰਹੇ ਨੇ, ਲੇਕਿਨ ਇੱਥੇ ਕਿਉਂਕਿ ਵਕੀਲਾਂ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈ, ਇੱਕ ਪੋਲੀਟੀਕਲ ਜਿਹੜਾ ਹੈ ਇੱਥੇ ਪੂਰਾ ਉਹ ਮਾਮਲਾ ਨਜ਼ਰ ਆਉਂਦਾ ਹੈ, ਕਿਉਂਕਿ ਬਿਆਨ ਅਸੀਂ ਪਹਿਲਾਂ ਵੀ ਸਵੇਰੇ ਵੀ ਗੱਲ ਕਰ ਰਹੇ ਸੀ ਪ੍ਰੀਤ ਕਿ ਅਕਸਰ ਦਿੱਤੇ ਜਾਂਦੇ ਨੇ ਔਰ ਬਹੁਤ ਵਾਰੀ ਜਿਹੜੇ ਨੇ ਅਜਿਹੇ ਬਿਆਨ ਜੋ ਹਵਾਲਾ ਦੇ ਕੇ ਕਦੀ ਅਖਬਾਰਾਂ ਵਿੱਚ ਪ੍ਰਿੰਟ ਚ ਆਇਆ ਉਸ ਦਾ ਹਵਾਲਾ ਦਿੱਤਾ ਜਾਂਦਾ ਹੈ, ਲੇਕਿਨ ਇਸ ਤਰ੍ਹਾਂ ਦੇ ਨਾਲ FIR ਦਰਜ ਹੋਣਾ ਔਰ ਮਾਮਲਾ, ਹਾਲਾਂਕਿ ਉਹਨਾਂ ਤੋਂ ਕੱਲ ਜਿਹੜੀ ਹੈ 5 ਘੰਟੇ ਪੁੱਛਗਿੱਛ ਹੋਈ ਹੈ, ਸੋ ਆਪਣੇ ਆਪ 'ਚ ਬੜਾ ਗੰਭੀਰ ਇਹ ਪੂਰਾ ਮੁੱਦਾ ਔਰ ਜਿਸਨੇ ਕਿ ਸਿਆਸਤ ਨੂੰ ਵੀ ਗਰਮਾਇਆ ਔਰ ਕਿਤੇ ਨਾ ਕਿਤੇ ਹੁਣ ਦੇਖਣਾ ਅਹਿਮ ਬੜਾ ਹੋਏਗਾ ਪ੍ਰੀਤ ਕਿ ਸਰਕਾਰ ਇਸ ਤੇ ਪੂਰਾ ਕੀ ਜਵਾਬ ਦਿੰਦੀ ਹੈ।
ਦੇਖੋ, ਸਰਕਾਰ ਨੇ ਕੁਝ ਜਿਹੜਾ ਜਵਾਬ ਦੇਣਾ ਸੀਗਾ ਉਹ ਓਰਲੀ ਦਿੱਤਾ, ਇਸ ਕਰਕੇ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਰਿਟਨ ਰਿਪਲਾਈ ਪ੍ਰੋਪਰਲੀ ਐਫੀਡੇਵਿਟ ਦੇ ਥਰੂ ਫਾਈਲ ਕਰੋ। ਇਸ ਕਰਕੇ 22 ਅਪ੍ਰੈਲ ਦਾ ਟਾਈਮ ਦਿੱਤਾ। ਲੇਕਿਨ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਛੋਟੇ ਇਸ ਤਰੀਕੇ ਦੀ ਗੱਲਾਂ ਨੂੰ ਲੈ ਕੇ FIR ਪਹਿਲਾਂ ਕਦੇ ਦਰਜ ਨਹੀਂ ਹੁੰਦੀਆਂ ਸੀਗੀਆਂ, ਇਹ ਨਵੀਂ ਇੱਕ ਰਵਾਇਤ ਸ਼ੁਰੂ ਹੋ ਰਹੀ ਹੈ, ਕਿਉਂਕਿ ਕਈ ਕਈ ਜਗ੍ਹਾ ਤੇ ਤੁਸੀਂ ਚਾਹੇ ਨੈਸ਼ਨਲ ਲੈਵਲ ਤੇ ਵੀ ਦੇਖਦੇ ਹੋਵੋਗੇ, ਆਪੋਜੀਸ਼ਨ ਪਾਰਟੀਆਂ ਹਮੇਸ਼ਾ ਸਰਕਾਰ ਨੂੰ ਘੇਰਦੀਆਂ ਹੀ ਨੇ, ਕਿਸੇ ਨਾ ਕਿਸੇ ਇਸ਼ੂ ਤੇ ਕੋਈ ਵੀ ਘਟਨਾ ਹੁੰਦੀ ਹੈ ਤਾਂ ਉਹਦੇ ਤੇ ਘੇਰਿਆ ਜਾਂਦਾ।
ਜੀ ਬਿਲਕੁਲ
ਲੇਕਿਨ ਇਸ ਤਰੀਕੇ ਦੀ ਚੀਜ਼ਾਂ ਸਟੇਟ ਲੈਵਲ ਤੇ ਵੀ ਹੁੰਦੀਆਂ, ਲੇਕਿਨ ਕਦੇ FIR ਦਰਜ ਕਰਨ ਤੱਕ ਦੀ ਨੌਬਤ ਨਹੀਂ ਆਉਂਦੀ। ਲੇਕਿਨ ਹੁਣ FIR ਦਰਜ ਹੋਈ ਹੈ, ਇਸ ਕਰਕੇ ਪੂਰਾ ਮਾਮਲਾ ਕਿਤੇ ਨਾ ਕਿਤੇ ਪੋਲੀਟੀਕਲ ਰੰਗਤ ਲੈ ਚੁੱਕਿਆ। ਕੱਲ ਵੀ ਜਿਸ ਤਰੀਕੇ ਨਾਲ ਪੂਰੀ ਦੀ ਪੂਰੀ ਬਿਆਨਬਾਜ਼ੀਆਂ ਵੀ ਹੋਈਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਨੂੰ ਹੁਣ ਇਸ FIR ਦੇ ਉੱਤੇ ਘੇਰਿਆ ਗਿਆ, ਅੱਜ ਵੀ ਹਾਈ ਕੋਰਟ 'ਚ ਕਾਫੀ ਲੰਬੀ ਦੇਰ ਤੱਕ ਇਹ ਚੱਲੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਨੇ ਇਸ ਪੂਰੇ ਮਾਮਲੇ ਨੂੰ ਪੋਲੀਟੀਕਲੀ ਮੋਟੀਵੇਟਡ ਔਰ ਪੋਲੀਟੀਕਲ ਵੈਂਡੇਟਾ ਦੇ ਤਹਿਤ ਦੀ ਗੱਲ ਕੀਤੀ ਹੈ। ਇਸ ਕਰਕੇ ਹਾਈ ਕੋਰਟ ਨੇ ਕਿਤੇ ਨਾ ਕਿਤੇ ਕੁਝ ਦੇਖਦੇ ਹੋਏ ਕਿ ਗਰਾਊਂਡਸ ਜਿਹੜੇ ਹੈਗੇ ਨੇ ਉਹ ਸਹੀ ਹੈਗੇ ਨੇ, ਇਸ ਕਰਕੇ ਅਗਲੀ ਸੁਣਵਾਈ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਅਰੈਸਟ ਨੂੰ ਸਟੇ ਕੀਤਾ ਹੈ। ਤਾਂ ਔਰ ਹਾਲਾਂਕਿ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਫਿਲਹਾਲ ਕੋਈ ਅੱਗੇ ਬਿਆਨਬਾਜ਼ੀ ਨਹੀਂ ਕਰੋਗੇ, ਲੇਕਿਨ ਅਗਲੀ ਤਰੀਕ ਤੱਕ ਅਰੈਸਟ ਹੈ, ਉਸ FIR ਦੇ ਤਹਿਤ ਕੋਈ ਕਾਰਵਾਈ ਨਹੀਂ ਹੋਏਗੀ। ਹੁਣ 22 ਅਪ੍ਰੈਲ ਨੂੰ ਪੰਜਾਬ ਸਰਕਾਰ ਦੇਖੋ ਕਿਸ ਤਰੀਕੇ ਨਾਲ ਇਸ ਕੇਸ ਨੂੰ ਡਿਫੈਂਡ ਕਰਦੀ ਹੈ, ਕੀ ਆਪਣਾ ਰਿਪਲਾਈ ਫਾਈਲ ਕਰਦੀ ਹੈ। ਹਾਲਾਂਕਿ ਕੁਝ ਓਰਲੀ ਉਹਨਾਂ ਨੇ ਗੱਲ ਜ਼ਰੂਰ ਕੀਤੀਆਂ ਹੈਗੀਆਂ ਨੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਹਿਲਾਂ ਕਲੀਅਰ ਗੱਲ ਨਹੀਂ ਕੀਤੀ ਸੀ, ਲੇਕਿਨ ਆਪਣੀ ਪਟੀਸ਼ਨ 'ਚ ਤੇ ਕੱਲ ਜਦੋਂ ਸਟੇਟਮੈਂਟ ਦਿੱਤੀ ਹੈ ਉਹਦੇ ਵਿੱਚ ਇਹ ਗੱਲਾਂ ਜ਼ਰੂਰ ਆਈਆਂ ਨੇ। ਲੇਕਿਨ ਹੁਣ ਪੰਜਾਬ ਸਰਕਾਰ ਨੂੰ ਸਾਰਾ ਡਿਟੇਲ 'ਚ ਰਿਪਲਾਈ ਫਾਈਲ ਕਰਨਾ ਪਏਗਾ ਕਿ ਹੁਣ ਕੇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੈਗੇ ਨੇ, ਅੱਗੇ ਰਿਪਲਾਈ ਤੋਂ ਤੈਅ ਹੋਏਗਾ। ਉਹ ਤੋਂ ਬਾਅਦ ਹਾਈ ਕੋਰਟ, ਕਿਉਂਕਿ ਹੁਣ ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਅਗਲੇ ਹਫਤੇ ਛੁੱਟੀਆਂ ਖਤਮ ਹੋ ਜਾਣਗੀਆਂ ਤਾਂ ਫਿਰ ਰੈਗੂਲਰ ਬੈਂਚ ਉਹਦੇ ਤੇ ਹੁਣ ਸੁਣਵਾਈ ਕਰ ਸਕਦੀ ਹੈ।
ਜੀ ਬਿਲਕੁਲ ਪ੍ਰੀਤ, ਇੱਥੇ ਇੱਕ ਹੋਰ ਗੱਲ ਸਮਝਣਾ ਚਾਹਾਂਗੇ ਕਿਉਂਕਿ ਇਹ ਮਾਮਲਾ ਜਿਹੜੇ ਧਮਾਕੇ ਲਗਾਤਾਰ ਪੰਜਾਬ ਦੇ ਵਿੱਚ ਹੋਏ ਨੇ, ਇਸ ਤੋਂ ਤਾਂ ਇਨਕਾਰ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਪੰਜਾਬ ਵਿੱਚ ਥਾਣਿਆਂ ਤੇ ਹਮਲੇ ਹੋਏ ਨੇ ਔਰ ਹਾਲ ਹੀ ਦੇ ਵਿੱਚ ਜਿਹੜਾ ਕਿ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਧਮਾਕਾ ਹੋਇਆ ਗ੍ਰੇਨੇਡ ਦਾ, ਉਸ ਤੋਂ ਬਾਅਦ ਹੀ ਜਿਹੜੇ ਬਿਆਨ ਆਏ ਤੇ ਹੁਣ ਇਹ ਬਵਾਲ ਖੜਾ ਹੋਇਆ। ਕਿਆ ਇਹ ਜਿਹੜੇ ਧਮਾਕੇ ਹੋਏ ਨੇ, ਕਿਉਂਕਿ ਇੱਥੇ ਬੰਬ ਜਿਹੜੇ ਧਮਾਕੇ ਹੋਏ ਨੇ ਉਸ ਦਾ ਹੀ ਬਿਆਨ ਦਿੱਤਾ ਗਿਆ ਸੀ, ਉਹਨਾਂ ਦਾ ਵੀ ਜ਼ਿਕਰ ਹੋ ਸਕਦਾ ਕਿ ਇਹ ਤਾਂ ਪੰਜਾਬ 'ਚ ਲਗਾਤਾਰ ਜਿਹੜੇ ਨੇ ਅਟੈਕ ਹੋਏ ਨੇ, ਬੰਬ ਧਮਾਕੇ ਤਾਂ ਹੋਏ ਨੇ?
ਜੀ ਬਿਲਕੁਲ, ਦੇਖੋ, ਇਹ ਸਾਰੀ ਗੱਲਾਂ ਅੱਜ ਕੋਰਟ 'ਚ ਵੀ ਰੱਖਿਆ ਗਿਆ। ਏਪੀਐਸ ਦਿਓਲ, ਜੋ ਕਿ ਪ੍ਰਤਾਪ ਸਿੰਘ ਬਾਜਵਾ ਦੇ ਐਡਵੋਕੇਟ ਹੈ, ਉਹਨਾਂ ਨੇ ਸਾਰਾ ਦੱਸਿਆ ਕਿ ਇੰਟੈਲੀਜੈਂਸ ਇਨਪੁਟ ਸੀਗੇ, ਸਾਰਾ ਕੁਝ ਜਾਣਕਾਰੀਆਂ ਸੀਗੀਆਂ ਕਿ ਹਿੰਦੂ ਲੀਡਰਾਂ ਨੂੰ, 16-17 ਹਿੰਦੂ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ ਔਰ ਇਹ ਇੰਟੈਲੀਜੈਂਸ ਦੇ ਪਾਸੋਂ ਪਹਿਲਾਂ ਹੀ ਕੁਝ 48 ਘੰਟੇ ਪਹਿਲਾਂ ਇਨਫੋਰਮੇਸ਼ਨ ਦਿੱਤੀ ਜਾ ਚੁੱਕੀ ਸੀ। ਲੇਕਿਨ ਪੰਜਾਬ ਸਰਕਾਰ ਦੀ ਕਿਤੇ ਨਾ ਕਿਤੇ ਨਾਕਾਮੀ ਹੈ, ਕਿਉਂਕਿ ਮਨੋਰੰਜਨ ਕਾਲੀਆ ਬੀਜੇਪੀ ਦੇ ਸੀਨੀਅਰ ਆਗੂ ਹੈਗੇ ਨੇ, ਜਿਨ੍ਹਾਂ ਦੇ ਘਰੇ ਫਿਰ ਇਸ ਤਰੀਕੇ ਦਾ ਗ੍ਰਨੇਡ ਅਟੈਕ ਹੁੰਦਾ ਤਾਂ ਤੈਅ ਹੈ ਕਿ ਲਾਜ਼ਮੀ ਹੈ ਕਿ ਸਵਾਲ ਤਾਂ ਪੋਲੀਟੀਕਲ ਪਾਰਟੀਆਂ ਜਿਹੜੇ ਆਪੋਜੀਸ਼ਨਸ ਹੈਗੇ ਨੇ, ਉਹ ਲਾਅ ਐਂਡ ਆਰਡਰ ਤੇ ਚੱਕਣਗੀਆਂ ਹੀ।
ਜੀ
ਔਰ ਜਦੋਂ ਇਸ ਤਰੀਕੇ ਦੇ ਸਵਾਲ ਅੱਜ ਸਾਰੇ ਕੋਰਟ 'ਚ ਵੀ ਦੱਸੇ ਗਏ ਕਿ ਇਹ ਸਾਰੀ ਲਾਅ ਐਂਡ ਆਰਡਰ the situation ਸੀਗੀ ਔਰ ਇਹ ਹਾਲਾਤ ਸੀਗੇ, ਅਖਬਾਰਾਂ 'ਚ ਵੀ ਖਬਰਾਂ ਆ ਚੁੱਕੀਆਂ ਨੇ ਕਿ ਗ੍ਰਨੇਡਸ ਇੰਨੇ ਆ ਚੁੱਕੇ ਨੇ ਔਰ ਇਸ ਤਰੀਕੇ ਨਾਲ ਇਹ ਸਾਰਾ ਕੁਝ ਕਾਰਵਾਈ ਹੋ ਰਹੀ ਹੈ, ਲੇਕਿਨ ਸਰਕਾਰ ਉਹ ਤੋਂ ਬਾਅਦ ਕਿਸੇ ਨਾ ਕਿਤੇ ਤਰੀਕੇ ਨਾਲ ਬੈਕਫੁੱਟ ਤੇ ਆਉਂਦੀ ਹੈ ਔਰ ਕਿਤੇ ਨਾ ਕਿਤੇ ਬਚਾਵ ਦੇ ਕਰਕੇ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ FIR ਦਰਜ ਕੀਤੀ ਗਈ ਹੈ। ਜੀ
ਬਿਲਕੁਲ, ਕਿਉਂਕਿ ਯਕੀਨਨ ਜਿਹੜੇ ਜਦੋਂ ਇਸ ਤਰ੍ਹਾਂ ਦੇ ਨਾਲ ਮਾਮਲੇ ਦਰਜ ਹੋਣ, FIR ਦਰਜ ਹੋਣ, ਬਿਆਨ ਦਿੱਤੇ ਵਿਰੋਧੀਆਂ ਤੇ, ਤਾਂ ਫਿਰ ਵਿਰੋਧੀ ਵੀ ਸਵਾਲ ਤਾਂ ਚੁੱਕਣਗੇ ਹੀ, ਕਿਉਂਕਿ ਇੱਥੇ ਜੋ ਅਸਲ ਹਕੀਕਤ ਹੈ, ਜੋ ਧਮਾਕੇ ਹੋ ਰਹੇ ਨੇ ਜਾਂ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਕਿਤੇ ਨਾ ਕਿਤੇ ਉਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਫਿਰ ਸਰਕਾਰ ਤੇ ਤਾਂ ਲੱਗ ਹੀ ਰਹੇ ਨੇ।
ਜੀ ਬਿਲਕੁਲ, ਦੇਖੋ, ਧਿਆਨ ਭਟਕਾਉਣ ਦੀ ਤਾਂ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਅਸੀਂ ਲਗਾਤਾਰ ਹਾਈ ਕੋਰਟ ਤੋਂ ਵੀ ਦੇਖਦੇ ਹਾਂ ਕਿ ਕਿੰਨੇ ਸਟ੍ਰਕਚਰ ਪਾਸ ਹੋ ਚੁੱਕੇ ਸਰਕਾਰ ਦੇ ਖਿਲਾਫ ਲਾਅ ਐਂਡ ਆਰਡਰ ਨੂੰ ਲੈ ਕੇ ਜਾਂ ਬਾਕੀ ਸਾਰੀ ਚੀਜ਼ਾਂ ਨੂੰ ਲੈ ਕੇ, ਕਿ ਹੁਣ ਜਿਵੇਂ ਧਮਾਕੇ ਵੀ ਹੋ ਰਹੇ ਨੇ, ਇਹ ਸਾਰੀ ਚੀਜ਼ਾਂ ਰਹੀ ਔਰ ਡਰੋਨਸ ਦੇ ਤੁਹਾਨੂੰ ਕਈ ਦੱਸੀਏ ਕਿ ਹਾਈ ਕੋਰਟ ਇਦਾਂ ਦੇ ਬਹੁਤ ਸਾਰੇ ਕੇਸਿਸ ਆ ਕਿ ਡਰੋਨਸ ਜਿਸ ਤਰੀਕੇ ਨਾਲ ਪੰਜਾਬ 'ਚ ਚਾਹੇ ਹਥਿਆਰ ਆ ਰਹੇ ਹੈਗੇ ਨੇ, ਡਰੱਗਸ ਦੀ ਤਾਂ ਬਹੁਤ ਵੱਡੀ ਖੇਪ ਆਉਂਦੀ ਹੈ ਔਰ ਇਸੇ ਤਰੀਕੇ ਨਾਲ ਹੁਣ ਜਿਹੜੇ ਗ੍ਰਨੇਡਸ ਦੀ ਵੀ ਗੱਲ ਕੀਤੀ ਗਈ, ਇਹ ਵੀ ਡਰੋਨਸ ਦੇ ਜ਼ਰੀਏ ਆ ਰਹੇ ਨੇ।
ਜੀ
ਹੁਣ ਇਹ ਸਾਰੀ ਚੀਜ਼ਾਂ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਪੰਜਾਬ ਦਾ ਸਾਰਾ ਕੁਝ ਦਿਖ ਰਿਹਾ, ਰੋਜ਼ ਖਬਰਾਂ ਆ ਰਹੀਆਂ ਨੇ, ਸਰਕਾਰਾਂ ਤੇ ਸਵਾਲ ਉੱਠਦੇ ਨੇ, ਲੇਕਿਨ ਸਰਕਾਰ ਆਪਣੇ ਆਪ ਨੂੰ ਡਿਫੈਂਡ ਲਾਅ ਐਂਡ ਆਰਡਰ ਨੂੰ ਦਰੁਸਤ ਕਰਕੇ ਕਰ ਸਕਦੀ ਹੈ ਜਾਂ ਆਪਣੇ ਆਪੋਜੀਸ਼ਨ 'ਚ ਜਿਹੜੀ ਆਵਾਜ਼ਾਂ ਉੱਠ ਰਹੀਆਂ ਉਹਨਾਂ ਨੂੰ ਚੁੱਪ ਕਰਾ ਕੇ ਕਰ ਸਕਦੀ ਹੈ। ਇਹ ਇੱਕ ਬਹੁਤ ਵੱਡਾ ਸਵਾਲ ਹੁਣ ਸਰਕਾਰ ਉੱਤੇ ਹੈਗਾ ਕਿ ਕਿਸ ਤਰੀਕੇ ਨਾਲ ਇਸ ਪੂਰੇ ਇਸ਼ੂ ਨੂੰ ਤੁਸੀਂ ਜਾਂ ਤਾਂ ਆਪਣੀ ਕਾਰਵਾਈ ਕਰੋ, ਜਿਹੜੇ ਲਾਅ ਐਂਡ ਆਰਡਰ ਤੇ ਜਿਹੜੇ ਸਵਾਲ ਉੱਠ ਰਹੇ ਨੇ ਉਹਨੂੰ ਠੀਕ ਕਰੋਗੇ, ਜਾਂ ਤੁਸੀਂ ਆਪੋਜੀਸ਼ਨ ਦੇ ਲੀਡਰ ਨੂੰ ਇਸ ਤਰੀਕੇ ਨਾਲ ਟਾਰਗੇਟ ਕਰੋਗੇ। ਜੇ ਬਿਆਨਬਾਜ਼ੀ ਹੋਏਗੀ, ਉਹ ਬਿਆਨਬਾਜ਼ੀ ਤਾਂ ਪੋਲੀਟੀਕਲ ਹੁੰਦੀਆਂ ਹੀ ਰਹਿੰਦੀਆਂ ਨੇ, ਹਮੇਸ਼ਾ ਹੁੰਦੀਆਂ ਰਹਿੰਦੀਆਂ ਨੇ। ਕਿਸੇ ਵੀ ਇਸ਼ੂ ਤੇ ਕੋਈ ਵੀ ਇਸ਼ੂ ਹੋਏਗਾ ਤਾਂ ਉਹਦੇ ਤੇ ਨੈਕਸਟ ਕੋਈ ਇਸ਼ੂ ਹੋ ਜਾਏਗਾ, ਉਹਦੇ ਤੇ ਵੀ ਬਿਆਨਬਾਜ਼ੀ ਹੋਏਗੀ। ਲੇਕਿਨ ਕਿਆ ਆਪੋਜੀਸ਼ਨਸ ਨੂੰ ਇਸ ਤਰੀਕੇ ਨਾਲ ਉਹਨਾਂ ਦੀ ਆਵਾਜ਼ ਬੰਦ ਕਰਕੇ, ਉਹਨਾਂ ਦੇ ਖਿਲਾਫ ਪਰਚੇ ਦੇ ਕੇ, ਉਹਨਾਂ ਦੇ ਖਿਲਾਫ ਕ੍ਰਿਮੀਨਲ ਐਕਸ਼ਨ ਲੈ ਕੇ ਤਾਂ ਤੁਸੀਂ ਇਸ ਤਰੀਕੇ ਨਾਲ ਕੰਮ ਕਰ ਰਹੇ ਹੋ? ਹਾਲਾਂਕਿ ਐਸੇ ਕਰਕੇ ਹੀ ਹਾਈ ਕੋਰਟ ਨੇ ਕਾਫੀ ਚੀਜ਼ਾਂ ਦੇਖਣ ਤੋਂ ਬਾਅਦ ਪੰਜਾਬ ਸਰਕਾਰ ਦਾ ਬੜਾ ਥੋੜਾ ਜਿਹਾ ਪੱਖ ਸੁਣਿਆ, ਕਿਉਂਕਿ ਇੱਕ ਅੱਧਾ ਮਿੰਟ ਹਾਰਡਲੀ ਪੰਜਾਬ ਸਰਕਾਰ ਨੂੰ ਮਿਲਿਆ।
ਜੀ
ਲੇਕਿਨ ਜਿਸ ਤਰੀਕੇ ਨਾਲ ਏਪੀਐਸ ਦਿਓਲ ਨੇ ਪੂਰੇ ਮਾਮਲੇ 'ਚ ਦਲੀਲਾਂ ਰੱਖੀਆਂ, ਸਾਰਾ ਕੁਝ ਰੱਖਿਆ ਕਿ FIR ਹੀ ਗਲਤ ਤਰੀਕੇ ਨਾਲ ਹੋਈ ਆ, ਆਧਾਰ ਨਹੀਂ ਸਹੀ ਤਰੀਕੇ ਨਾਲ ਬਣਾਏ ਗਏ, DSP ਦੀ ਸੁਪਰਵਿਜ਼ਨ 'ਚ ਪਹਿਲਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਕੋਗਨੀਜ਼ੇਬਲ ਅਫੈਂਸ ਬਣਦਾ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸੀਗੀ, ਲੇਕਿਨ ਸਿੱਧੀ ਹੀ FIR ਦਰਜ ਕਰ ਕੀਤੀ ਗਈ, ਕੋਈ ਇਨਵੈਸਟੀਗੇਸ਼ਨ ਇਹ ਤੋਂ ਪਹਿਲਾਂ ਨਹੀਂ ਹੋਈ।
ਜੀ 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 ਬਿਲਕੁਲ ਪ੍ਰੀਤ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਅੱਜ ਦਾ ਦਿਨ ਅਹਿਮ ਇਸ ਪੂਰੇ ਕੇਸ ਨੂੰ ਲੈ ਕੇ।
ਪੁਲਿਸ ਸਟੇਸ਼ਨ 'ਚ ਉਹਨਾਂ ਨੇ ਜੋ ਉਹਨਾਂ ਨੇ ਕੋਆਪਰੇਟ ਕੀਤਾ, ਜੋ ਉਹਨਾਂ ਨੂੰ ਪੁੱਛਿਆ ਗਿਆ ਉਹ ਦੱਸਿਆ ਗਿਆ। ਜੋ ਸੋਰਸ ਸਾਰੇ ਬਣਾ ਕੇ ਪੁੱਛ ਰਿਹਾ ਕਿ ਸੋਰਸ ਦੱਸੋ, ਉਹਨਾਂ ਨੇ ਸੋਰਸ ਸਾਰੇ ਰਿਵੀਲ ਕਰਤੇ, ਜੋ ਜਿਸ ਬੇਸ ਤੇ ਉਹਨਾਂ ਨੇ ਉਹ ਬਿਆਨ ਦਿੱਤਾ ਸੀਗਾ। ਉਸ ਬਿਆਨ ਬੇਬੁਨਿਆਦ ਬਿਆਨ ਦੇ ਬੇਸ ਤੇ ਜਿਹੜੀ FIR ਹੋਈ ਆ, ਉਹਨੂੰ ਅਸੀਂ ਚੈਲੰਜ ਕੀਤਾ ਸੀ, ਜਿਹੜਾ ਕਿ ਮਾਨਯੋਗ ਹਾਈ ਕੋਰਟ ਨੇ ਅੱਜ ਨੋਟਿਸ ਇਸ਼ੂ ਕਰਦੇ ਹੋਏ ਸਟੇਟ ਨੂੰ ਕਿਹਾ ਕਿ ਇਹਦਾ ਜਵਾਬ ਦੱਸੋ, ਜਿਹੜੇ ਜਿਹੜੇ ਇਸ਼ੂ ਇਹਨਾਂ ਨੇ ਪਟੀਸ਼ਨ 'ਚ ਰੇਜ਼ ਕੀਤੇ ਆ on the maintainability of the sections, whether ਇਹ ਸੈਕਸ਼ਨ ਧਾਰਾਵਾਂ ਤੇ ਇਹ ਸਟੈਂਡ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ। So he asked not to arrest him till the next date of hearing.
He's been asked not to issue any public statement in this regard. Lady constable ਦੇ ਸੈਟੀਸਫੈਕਸ਼ਨ ਤੇ ਪਰਚਾ ਨਹੀਂ ਹੋ ਸਕਦਾ। ਨਵੀਆਂ ਜਿਹੜੀਆਂ ਕੋਡ ਜਿਹੜਾ ਬਣਿਆ BNSS, ਇਹਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਦੇ ਅਫੈਂਸ ਜਿੱਥੇ ਹੋਣ, ਨੇਚਰ ਆਫ the offence ਜਿੱਥੇ ਹੋਵੇ ਕਿ ਜੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ SHO ਸਾਹਿਬ ਨੇ DSP ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਸਕਦਾ। ਇਹਨੇ 1 ਘੰਟੇ 'ਚ ਲੇਡੀ ਕਾਂਸਟੇਬਲ ਨੇ ਕਹਿਤਾ ਕਿ ਮੇਰੀ ਸੈਟੀਸਫੈਕਸ਼ਨ ਹੋ ਗਈ, ਆਹ ਧਾਰਾਵਾਂ ਲੱਗਣੀਆਂ ਚਾਹੀਦੀਆਂ। That was the foundation ਕਿ ਸਟੈਂਡ ਹੀ ਨਹੀਂ ਕਰ ਸਕਦੀ ਇਦਾਂ ਦੀ ਫ੍ਰਿਵਲਸ ਜਿਹੜੀ FIR ਜਿਸ ਤਰ੍ਹਾਂ ਕਰਨ ਲੱਗਣਗੇ ਇਹ, ਜੇ if he is not safe, then nobody is safe. This was the argument.
शामिल होना है जांच।
ਉਹ ਜੇ ਬੁਲਾਉਣਗੇ ਤਾਂ ਚੱਲ ਜਾਣਗੇ, ਅੱਗੇ ਵੀ ਗਈ ਹੈ।
ਸਰਕਾਰੀ।